ਕਸ਼ਮੀਰੀ ਪੰਡਤ ਤਾਂ ਗੁਰੂ ਸਾਹਿਬ ਕੋਲ ਆਏ ਹੀ ਨਹੀਂ ਥੇ। ਇਹ ਮੇਰੀ ਕਿਤਾਬ ਆ, ਉਹ ਬਾਰੇ ਦੱਸੂਗਾ।
ਤੁਸੀਂ ਵਿਵਾਦਿਤ ਗੱਲ ਕਰ ਰਹੇ ਹੋ।
ਮੈਂ ਦੱਸਦਾ ਤੁਹਾਨੂੰ ਗੱਲ, ਜਿਹੜਾ ਉਸ ਵੇਲੇ ਸੁਣੋ ਮੇਰੀ ਗੱਲ, ਉਹ ਸ਼ਹੀਦੀ ਦੇ ਹੋਰ ਕਾਰਨ ਨੇ, ਸ਼ਹੀਦੀ ਹੋਈ ਹੈ ਪਰ ਉਹਦੇ ਹੋਰ ਕਾਰਨ ਨੇ, ਇਹ ਕਾਰਨ ਨਹੀਂ ਹੈਗਾ।
ਗੁਰੂ ਸਾਹਿਬ ਨੇ ਸ਼ਹੀਦੀ ਕਿਉਂ ਦਿੱਤੀ?
ਕਿਉਂਕਿ ਜਿਹੜਾ ਉਸ ਵੇਲੇ ਗਵਰਨਰ ਸੀ ਕਸ਼ਮੀਰ ਦਾ, ਉਹਦਾ ਜਿਹੜਾ ਦੀਵਾਨ ਸੀ ਹਿੰਦੂ ਸੀ, ਪਹਿਲਾਂ ਉਹਨੂੰ ਹਿੰਦੂ ਨੂੰ ਮੁਸਲਮਾਨ ਬਣਾਉਂਦਾ ਨਾ ਉਹ। ਜੇ ਇਹ ਗੱਲ ਹੁੰਦੀ ਤਾਂ ਜਹਾਂਗੀਰ ਪਹਿਲਾਂ ਆਪਣੇ ਬੰਦਿਆਂ ਨੂੰ ਮੁਸਲਮਾਨ ਬਣਾਉਂਦਾ, ਜਿਹੜੇ ਉਹਦੇ ਫੌਜ 'ਚ ਥੇ, ਜਿਹੜੇ ਉਹਦੇ ਘਰ 'ਚ ਥੇ, ਜਿਹੜੇ ਉਹਦੇ ਵਜ਼ੀਰ ਥੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਅਗਰ ਸਿੱਖੀ ਆਪਾਂ ਨੇ ਫੈਲਾਉਣੀ ਹੋਵੇ, ਆਪਾਂ ਅੰਮ੍ਰਿਤਸਰ ਤੋਂ ਸ਼ੁਰੂ ਕਰਾਂਗੇ ਜਾਂ ਬਨਾਰਸ ਜਾ ਕੇ ਸ਼ੁਰੂ ਕਰਾਂਗੇ? ਜੇ ਇਸਲਾਮ ਫੈਲਾਉਣਾ ਹੋਵੇ ਇਸ ਵੇਲੇ ਮੱਕੇ 'ਚ ਸ਼ੁਰੂ ਹੋਊਗਾ ਜਾਂ ਹਿੰਦੁਸਤਾਨ ਜਾ ਕੇ ਸ਼ੁਰੂ ਕਰਨਗੇ? ਜਿੱਥੇ ਹੋਊਗਾ ਉੱਥੇ ਕਰੂਗਾ। ਅਗਰ ਹਿੰਦੂ ਧਰਮ ਨੂੰ ਧੱਕੇ ਨਾਲ ਫੈਲਾਉਣਾ ਹੋਵੇ ਤਾਂ ਬਨਾਰਸ ਤੋਂ ਸ਼ੁਰੂ ਹੋਊਗਾ ਜਾਂ ਅੰਮ੍ਰਿਤਸਰ ਤੋਂ ਸ਼ੁਰੂ ਹੋਊਗਾ? ਜੇ ਜਹਾਂਗੀਰ ਇਹ ਕੰਮ ਕਰਦਾ ਹੁੰਦਾ ਜਾਂ ਕੋਈ ਕਿਉਂ ਨਹੀਂ?
ਨਹੀਂ ਹੋਊਗਾ, ਉੱਥੇ ਹੀ ਬਣਾਏ ਜਾਣਗੇ ਜਿੱਥੇ ਹੈਗੇ।
ਜਿੱਥੇ ਹੈਗਾ ਉੱਥੇ 20% ਥੇ, ਉੱਥੇ ਦਿੱਲੀ ਦਾ ਮੁਸਲਮਾਨ 20% ਥੇ, ਫਿਰ 80% ਨੂੰ ਬਣਾਉਂਦਾ ਨਾ ਪਹਿਲਾਂ ਉਹ। ਦਿੱਲੀ ਮੁਸਲਮਾਨ ਸਿਰਫ 20% ਥੇ। ਔਰ ਇਤਿਹਾਸ ਦੱਸਦਾ ਜਦ 1945 ਜਨਸੰਖਿਆ ਹੋਈ ਹੈ, ਸਿਰਫ 23% ਮੁਸਲਮਾਨ ਥੇ ਦਿੱਲੀ 'ਚ 1945 'ਚ, ਜਿਹਦੇ ਵਿੱਚੋਂ 13% ਬਾਹਰ ਆਏ ਹੋਏ ਸੀਗੇ, ਸਿਰਫ 10% ਹੀ ਥੇ ਦਿੱਲੀ ਦੇ ਮੁਸਲਮਾਨ ਜਿਹੜੇ ਮੁਸਲਮਾਨ ਸੀਗੇ। ਫਿਰ ਉੱਥੋਂ ਬਣਾਉਂਦਾ ਨਾ ਮੁਸਲਮਾਨ ਤਾਂ ਉਹ। ਇਸ ਕਰਕੇ ਇਹ ਗੱਲਾਂ 'ਚ ਕੋਈ, ਯਾਨੀ ਕਿ ਉਹ ਗੱਲਾਂ ਜਿਹੜੀਆਂ ਸਾਡੀਆਂ, ਮੈਂ ਜਿਵੇਂ ਕਿਹਾ, ਸਾਡੇ ਇਤਿਹਾਸ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਉਹ ਜਾਣਦੇ ਥੇ ਵੀ
ਪਰ ਆਪਾਂ ਉਹੀ ਨਾ, ਕਿਤਾਬਾਂ ਨੂੰ ਜੇ ਪ੍ਰਮਾਣ ਕਰਦੇ ਹਾਂ ਤਾਂ ਹਰ ਸਿੱਖ ਇਤਿਹਾਸ ਦੀ ਕਿਤਾਬ ਦੇ ਵਿੱਚ ਇਹ ਲਿਖਿਆ ਹੁੰਦਾ ਵੀ ਪੰਡਤ ਆਏ ਸੀਗੇ, ਕਸ਼ਮੀਰੀ ਪੰਡਤ ਆਏ ਸੀ।
ਪਰ ਸਿੱਖ ਇਤਿਹਾਸ
ਅਸੀਂ ਸਾਰੇ ਸਿੱਖ ਇਤਿਹਾਸ ਨੂੰ ਥੋੜ੍ਹੀ ਨਾ ਵੀ ਕੰਟਰਾਡਿਕਟ ਕਰ ਸਕਦੇ ਆ ਵੀ ਨਹੀਂ ਆਏ।
ਨਹੀਂ, ਤੁਸੀਂ ਐਂ ਦੱਸੋ ਮੈਨੂੰ, ਇੱਕ ਕਿਤਾਬ 100 ਸਾਲ ਪਹਿਲਾਂ ਸ਼ੁਰੂ ਹੋਈ ਹੈ, ਇੱਕ ਕਿਤਾਬ 150 ਸਾਲ ਪਹਿਲਾਂ ਸ਼ੁਰੂ ਹੋਈ ਹੈ। ਜੇ ਅਗਰ 150 ਸਾਲ ਪਹਿਲਾਂ ਕਿਤਾਬ 'ਚੋਂ ਗੱਲ ਨਹੀਂ ਹੈਗੀ, 100 ਸਾਲ ਬਾਅਦ 'ਚ ਆਈ ਹੈ, ਤਾਂ ਫਿਰ ਉਹ ਮੰਨੀ ਜਾਊਗੀ, ਚਾਹੇ 100 ਕਿਤਾਬ 'ਚ ਲਿਖੀ ਹੋਵੇ। ਬਈ ਉਹਨਾਂ ਕੋਲ ਹਵਾਲਾ ਤਾਂ, ਸੋਰਸ ਤਾਂ ਉਹੀ ਹੈ ਨਾ। ਜੇ ਕੋਈ ਗੱਲ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਹੈ, ਕਿਸੇ ਇਤਿਹਾਸਕਾਰ ਨੇ ਬਾਅਦ 'ਚ ਲਿਖਤੀ ਗੁਰੂ ਗ੍ਰੰਥ ਸਾਹਿਬ ਦਾ ਹਵਾਲਾ ਦੇ ਕੇ, ਤਾਂ ਮੰਨੀ ਜਾਊਗੀ? ਮੈਂ ਤੁਹਾਨੂੰ ਪੁੱਛਾਂ, ਮੰਨੀ ਜਾਊਗੀ?
ਨਹੀਂ।
ਫਿਰ ਜਿਹੜਾ ਹਵਾਲਾ 150 ਸਾਲ ਪਹਿਲਾਂ ਨਹੀਂ ਹੈਗਾ, 200 ਸਾਲ ਪਹਿਲਾਂ ਨਹੀਂ ਹੈਗਾ, ਜਿਹੜੇ ਸਿੱਖਾਂ ਦੀ ਪੁਰਾਣੀ ਕਿਤਾਬਾਂ ਨੇ, ਬਾਅਦ ਦੀਆਂ ਕਿਤਾਬਾਂ 'ਚ ਕਿਵੇਂ ਆ ਗਿਆ? ਜਿਹੜੀ ਇਹ ਹਵਾਲਾ ਹੈ ਗੁਰੂ ਸਾਹਿਬ ਦਾ, ਗਿਆਨੀ ਗਿਆਨ ਸਿੰਘ ਦੀ ਜਿਹੜੀ ਪਹਿਲੀ ਕਿਤਾਬ ਲਿਖੀ ਤਬਰੁਕ ਗੁਰੂ ਖਾਲਸਾ, ਉਹਦੇ 'ਚ ਨਹੀਂ ਹੈਗਾ। ਜਿਹੜੀ ਬਾਅਦ ਛਪੀ ਉਹ 'ਚ ਪਾ ਦਿੱਤਾ ਗਿਆ। ਕਿੱਥੋਂ ਪਾਇਆ ਗਿਆ ਜੀ ਫਿਰ ਉਹ? ਦੱਸੋ ਕਿਵੇਂ ਪਾਇਆ ਗਿਆ? ਗੱਲ ਇਹ ਵੀ ਇਹ ਅੱਜ ਕੁਛ ਦੇਖੋ, ਅੱਜ ਦਾ ਜ਼ਮਾਨਾ ਲੌਜਿਕ ਦਾ ਜ਼ਮਾਨਾ, ਸਾਇੰਟੀਫਿਕ ਜ਼ਮਾਨਾ। ਸਾਨੂੰ ਕੁਝ ਚੀਜ਼ਾਂ ਲੌਜੀਕਲੀ ਦੇਖਣੀਆਂ ਪੈਣਗੀਆਂ, ਕਿਉਂਕਿ 300 ਸਾਲ ਪਹਿਲਾਂ ਨਾ ਤੁਸੀਂ ਤੇ ਨਾ ਮੈਂ ਸੀ, ਸਾਡੇ ਕੋਲ ਇਤਿਹਾਸ ਨਹੀਂ ਪਹੁੰਚਿਆ ਨਾ। ਇਤਿਹਾਸ 'ਚ ਹਮੇਸ਼ਾ ਤੋਂ ਛੇੜਛਾੜ ਹੁੰਦੀ ਆਈ ਹੈ, ਇਹ ਤੁਸੀਂ ਮੰਨਦੇ ਹੋ ਨਾ? ਤੇ ਜਿਹੜੇ ਹਾਕਮ ਲੋਕ ਹੁੰਦੇ ਨੇ, ਉਹ ਆਪਣੇ ਮੁਤਾਬਕ ਇਤਿਹਾਸ ਵਿੱਚ ਬਦਲਾਅ ਕਰ ਦਿੰਦੇ ਨੇ। ਇਤਿਹਾਸ ਇਹ ਦੱਸਦਾ ਹੈ, ਤੁਸੀਂ ਗੱਲ ਬਹੁਤ ਵਧੀਆ ਕਰਤੀ, ਚਲੋ ਆਪਣੀ ਲੰਬੀ ਹੋ ਰਹੀ ਗੱਲਬਾਤ। 1857 ਜਦ ਜੰਗ ਆਜ਼ਾਦੀ ਲੜੀ ਗਈ, ਮੈਂ ਤੁਹਾਨੂੰ ਇਹ ਤੋਂ ਸਾਰਾ ਤੁਹਾਨੂੰ ਸਮਝ ਆ ਜਾਊਗਾ। ਅਸੀਂ ਜੰਗ ਆਜ਼ਾਦੀ ਸਾਰਿਆਂ ਨੇ ਮਿਲ ਕੇ ਲੜੀ ਹੈ ਇੰਡੀਆ 'ਚ।
ਸਾਰਿਆਂ ਨੇ ਲੜੇ ਮਿਲ ਕੇ, ਸਾਰੇ ਧਰਮਾਂ ਨੇ ਮਿਲ ਕੇ।
ਮਿਲ ਕੇ ਲੜੀ ਸੀ ਨਾ। ਲੇਕਿਨ ਕੁਝ ਕਾਰਨਾਂ ਕਰਕੇ ਅਸੀਂ ਆਜ਼ਾਦੀ ਨਹੀਂ ਹਾਸਲ ਕਰ ਸਕੇ। ਉਹ ਕਾਰਨ ਲੰਮੇ ਨੇ, ਫਿਰ ਆਪਾਂ ਕਦੇ ਗੱਲ ਕਰਾਂਗੇ। ਪਰ ਅੰਗਰੇਜ਼, ਦੁਨੀਆ ਦੀ ਚਾਰ ਤਰ੍ਹਾਂ ਦੀਆਂ ਕੌਮਾਂ ਨੇ। ਪਹਿਲੇ ਨੰਬਰ ਤੇ ਜਿਊਜ਼ ਤੇ ਬ੍ਰਾਹਮਣ। ਇਹ ਕਿਸੇ ਗੱਲ ਦੀ 100 ਸਾਲ ਪਹਿਲਾਂ ਪਲਾਨਿੰਗ ਕਰਦੇ ਨੇ। ਕਿੰਨੇ? 100 ਸਾਲ ਪਹਿਲਾਂ।
100 ਸਾਲ ਪਹਿਲਾਂ।
ਜੇ ਗੱਲ ਕਰਨੀ ਨਾ ਅੱਜ ਕਰਨਗੇ, 100 ਸਾਲ ਬਾਅਦ ਵੀ ਉਹ ਹੋਊਗੀ। ਜਿਹੜੇ ਅੰਗਰੇਜ਼ ਹੈ ਦਿਮਾਗ, ਇਹ ਕਿਸੇ ਗੱਲ ਦੀ 50 ਸਾਲ ਪਹਿਲਾਂ ਪਲਾਨਿੰਗ ਕਰਦਾ ਈਸਾਈ। ਜਿਹੜਾ ਹਿੰਦੂ ਹੈ ਆਮ, ਉਹ ਕਿਸੇ ਗੱਲ ਦੀ 25 ਸਾਲ ਪਹਿਲਾਂ ਪਲਾਨਿੰਗ ਕਰਦਾ। ਇਹ ਸਾਈਕੋਲੋਜੀ ਦੱਸ ਰਿਹਾ ਤੁਹਾਨੂੰ। ਜਿਹੜਾ ਮੁਸਲਮਾਨ ਹੈ ਉਹ ਸਿਰ ਤੇ ਪੈਣ ਤੇ ਸੋਚਦਾ, ਜਿਹੜਾ ਸਿੱਖ ਹੈ ਉਹ ਸਿਰ ਤੇ ਪੈਣ ਤੇ ਵੀ 6 ਮਹੀਨੇ ਬਾਅਦ ਸੋਚਦਾ। ਮਤਲਬ ਤੁਸੀਂ ਪੁੱਛੋ ਕਿਵੇਂ? ਉਹ ਕੋਈ ਕੰਮ ਕਰ ਦਿੰਦਾ, ਬਾਅਦ ਚ ਕੋਈ ਸੰਮਨ ਆਏ, ਪਤਾ ਲੱਗਾ ਉਹ ਅੱਛਾ 6 ਮਹੀਨੇ ਪਹਿਲਾਂ ਟਰੱਕ ਲੱਗ ਗਿਆ ਸੀ। ਯਾਨੀ ਕਿ ਇੰਨਾ ਲਾਪਰਵਾਹ ਹੁੰਦਾ ਨਾ ਬੰਦਾ। ਇਹ ਇੱਕ ਸਾਈਕੋਲੋਜੀ ਹੁੰਦੀ ਹੈ। ਜਦੋਂ ਜੰਗੇ ਆਜ਼ਾਦੀ 'ਚ ਅਸੀਂ ਫੇਲ ਹੋ ਕੇ ਨਾ ਹਾਸਲ ਕਰ ਸਕੇ, ਮਲਕਾ ਨੇ ਲੰਡਨ ਵਿਖੇ ਉਸ ਵੇਲੇ ਮੀਟਿੰਗ ਸੱਦੀ 600 ਬੁੱਧੀਜੀਵੀਆਂ ਦੀ ਅੰਗਰੇਜ਼ਾਂ ਦੀ। ਉਹਦੇ ਏਜੰਡੇ ਦੋ ਥੇ, ਸਾਡੇ ਖਿਲਾਫ ਬਗਾਵਤ ਕਿਉਂ ਉੱਠੀ, ਨੰਬਰ 1। ਨੰਬਰ 2, ਅੱਗੇ ਨੂੰ ਐਸੀ ਬਗਾਵਤ ਨਾ ਉੱਠੇ, ਉਹਦੇ ਲਈ ਕੀ ਉਪਾਅ ਕਰ ਸਕਦੇ ਹਾਂ। 3 ਦਿਨਾਂ ਤੱਕ ਇਹ ਮੀਟਿੰਗ ਚੱਲੀ। 3 ਦਿਨਾਂ ਬਾਅਦ 60 ਅੰਗਰੇਜ਼ ਬੁੱਧੀਜੀਵੀਆਂ ਦੀ ਇੱਕ ਕਮੇਟੀ ਗਠਨ ਕੀਤੀ ਗਈ, ਜਿਨ੍ਹਾਂ ਨੂੰ ਭਾਰਤ ਭੇਜਿਆ ਗਿਆ, ਜਿਨ੍ਹਾਂ ਨੇ 6 ਮਹੀਨੇ ਤੱਕ ਭਾਰਤ ਦਾ ਦੌਰਾ ਕੀਤਾ। 6 ਮਹੀਨਿਆਂ ਦੇ ਦੌਰੇ ਤੋਂ ਬਾਅਦ ਉਹਨਾਂ ਨੇ 16 ਪੁਆਇੰਟ ਦਿੱਤੇ ਜਾ ਕੇ ਮਲਕਾ ਨੂੰ, ਜਿਹਦੇ ਵਿੱਚੋਂ ਦੋ ਪੁਆਇੰਟ ਸਾਡੇ ਨਾਲ ਸੰਬੰਧਿਤ ਨੇ, ਬਾਕੀ 14 ਚੋਂ ਸਾਡੇ ਨਾਲ ਲਿੰਕ ਨਹੀਂ ਹੈ। ਉਹਨਾਂ ਨੇ ਪਹਿਲੀ ਗੱਲ ਕਹੀ ਕਿ ਅਸੀਂ ਰਾਜ ਮੁਸਲਮਾਨਾਂ ਤੋਂ ਹੋਇਆ, ਮੁਗਲ ਮੁਸਲਮਾਨਾਂ ਨਾਲ ਸੰਬੰਧ ਰੱਖਦੇ ਸੀ, ਇਸ ਕਰਕੇ ਮੁਸਲਮਾਨਾਂ 'ਚ ਇੱਕ ਨਬੀ ਪੈਦਾ ਕੀਤਾ ਜਾਵੇ, ਪ੍ਰੋਫਟ ਪੈਦਾ ਕੀਤਾ ਜਾਵੇ, ਜਿਹਦੋਂ ਇਹ ਕਿਹਾ ਜਾਵੇ ਵੀ ਅੰਗਰੇਜ਼ਾਂ ਦੇ ਖਿਲਾਫ ਲੜਨਾ ਤੁਹਾਡੇ ਲਈ ਹਰਾਮ ਹੈ। ਦੇਖੋ, ਹਾਕਮ ਕੀ ਕਰ ਦਿੰਦੇ ਨੇ। ਪਹਿਲਾਂ ਉਹ ਗਏ ਅੰਗਰੇਜ਼ ਲੁਧਿਆਣੇ ਇੱਕ ਮੌਲਵੀ ਨੂਰ ਮੁਹੰਮਦ ਕੋਲ, ਬਹੁਤ ਬੜਾ ਸਕਾਲਰ ਸੀ। ਹਰ ਧਰਮ 'ਚ ਕੁਝ ਸੋ ਕਾਲਡ ਹੁੰਦੇ ਨੇ, ਹੁੰਦੇ ਨੇ ਨਾ, ਜਿਹਨਾਂ ਤੋਂ ਜੋ ਮਰਜ਼ੀ ਫਤਵੇ ਲੈ ਲਓ, ਇਹ ਮੰਨਦੇ ਹੋ ਤੁਸੀਂ?
ਬਿਲਕੁਲ।
ਉਹਨੇ ਕਿਹਾ ਵੀ ਮੈਂ ਚਾਹੇ ਮੈਂ ਕੈਸਾ ਵੀ ਹਾਂ, ਪਰ ਮੈਂ ਐਡਾ ਬੜਾ ਗੁਨਾਹ ਨਹੀਂ ਕਰ ਸਕਦਾ ਵੀ ਮੈਂ ਕਹਾਂ ਵੀ ਮੁਹੰਮਦ ਸਾਹਿਬ ਤੋਂ ਬਾਅਦ ਵੀ ਕੋਈ ਨਬੀ ਆਇਆ ਹੈ।
ਨਬੀ ਆਇਆ।
ਕਿਉਂਕਿ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਤਾ ਵੀ ਮੇਰੇ ਤੋਂ ਬਾਅਦ ਕੋਈ ਨਬੀ ਨਹੀਂ ਆਊਗਾ। ਗੁਰੂ ਗੋਬਿੰਦ ਸਿੰਘ ਨੇ ਵੀ ਕਿਹਾ ਸੀ ਨਾ ਵੀ ਸਭ ਸਿੱਖ ਨੂੰ ਉਹ ਗੁਰੂ ਮੇਰੇ ਤੋਂ ਬਾਅਦ ਗ੍ਰੰਥ ਨਹੀਂ ਕੋਈ, ਉਹ ਗੁਰੂ ਨਹੀਂ ਹੋਊਗਾ।
ਗੁਰੂ ਮਾਨਿਓ। ਗੁਰੂ ਨਹੀਂ ਹੋਏਗਾ।
ਠੀਕ ਹੈ ਨੀ? ਜੇ ਕੋਈ ਕਹੇ ਗੁਰੂ ਆ, ਉਹ ਸਿੱਖੀ ਚੋਂ ਖਾਰਜ ਹੈ ਨਾ। ਇਸ ਤਰ੍ਹਾਂ ਹੀ ਇਸਲਾਮ 'ਚ ਜੇ ਕੋਈ ਕਹੇ ਵੀ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਤੋਂ ਬਾਅਦ ਕੋਈ ਨਬੀ ਹੈ, ਤਾਂ ਇਸਲਾਮ ਚੋਂ ਖਾਰਜ ਹੈ ਨਾ।
ਖਾਰਜ ਹੈ।
ਇਹ ਵੀ ਤਾਂ ਕੋਈ ਦੋ ਰਾਏ ਨਹੀਂ ਨਾ। ਤੇ ਉਹਨਾਂ ਨੇ ਫਿਰ ਗਏ ਕਾਦੀਆਂ ਜਲੰਧਰ ਕੋਲੇ, ਉੱਥੇ ਮਿਰਜ਼ਾ ਗੁਲਾਮ ਅਹਿਮਦ ਕਾਦੀਆਨੀ ਨੂੰ ਸਪੋਰਟ ਕੀਤੀ। ਉਹਨੇ ਕਿਹਾ ਮੈਂ ਤਿਆਰ ਹਾਂ ਨਬੀ ਬਣਨ ਨੂੰ। ਉਹਨੇ ਆਪਣੇ ਆਪ ਨੂੰ ਨਬੀ ਹੋਣ ਦਾ ਦਾਅਵਾ ਕੀਤਾ ਔਰ ਸੈਂਕੜੇ ਕਿਤਾਬਾਂ ਲਿਖੀਆਂ ਵੀ ਮੈਨੂੰ ਰੱਬੀ ਹੁਕਮ ਆਇਆ ਵੀ ਅੰਗਰੇਜ਼ਾਂ ਦੇ ਖਿਲਾਫ ਤੁਹਾਨੂੰ ਲੜਨਾ ਨਹੀਂ, ਇਹਨਾਂ ਦੀ ਹੁਕੂਮਤ ਤੁਹਾਡੇ ਲਈ ਬਿਹਤਰ ਹੈ ਮੁਸਲਮਾਨਾਂ ਨੂੰ। ਦੂਸਰੀ ਉਹਨਾਂ ਨੇ ਕਿਹਾ ਵੀ ਭਾਰਤ ਵੱਖ-ਵੱਖ ਕੌਮਾਂ ਦਾ ਦੇਸ਼ ਹੈ। ਉਹ ਦੇਖ ਚੁੱਕੇ ਤੇ ਵੀ ਸਾਰੀਆਂ ਕੌਮਾਂ ਇਕੱਠੀਆਂ ਮਿਲ ਕੇ ਲੜੀਆਂ ਨੇ। ਉਹਨਾਂ ਨੇ ਕਿਹਾ ਵੀ ਇਹਦੇ ਵਾਸਤੇ ਕੀਤਾ ਜਾਵੇ, ਇਹਨਾਂ ਦੇ ਇਤਿਹਾਸ ਬਦਲਿਆ ਜਾਵੇ ਤਾਂ ਕਿ ਆਉਣ ਵਾਲੀ ਨਸਲਾਂ 'ਚੋਂ ਨਫ਼ਰਤ ਪੈਦਾ ਹੋ ਜਾਊਗੀ। 1857 ਤੱਕ ਤੁਸੀਂ ਮੈਨੂੰ ਖੋਜ ਕੇ ਦੱਸ ਦਿਓ, ਇੱਕ ਵੀ ਝਗੜਾ ਨਹੀਂ ਹੋਇਆ ਇੰਡੀਆ 'ਚ ਧਰਮ ਦੇ ਨਾਮ ਤੇ। 1857 ਤੋਂ ਬਾਅਦ 1890 'ਚ ਪਹਿਲਾ ਝਗੜਾ ਹੋਇਆ ਸੀ ਫਸਾਦ ਧਰਮ ਦੇ ਨਾਮ ਤੇ। ਜਦੋਂ ਨਵੀਂ ਨਸਲ ਤਿਆਰ ਹੋ ਗਈ, ਉਹਨੇ ਨਵਾਂ ਇਤਿਹਾਸ ਪੜ੍ਹ ਲਿਆ ਤੇ ਉਹਨਾਂ ਨੂੰ ਇੱਕ ਦੂਜੇ 'ਚ ਨਫ਼ਰਤ ਹੋਈ। ਉਹਨਾਂ ਨੇ ਕੀ ਕੀਤਾ?
ਜੰਗਾਂ ਤਾਂ ਲੱਗਦੀਆਂ ਹੀ ਰਹੀਆਂ ਨੇ।
ਜੰਗਾਂ ਲੜੀਆਂ, ਵੈਸੇ ਹੁੰਦੀਆਂ ਜੰਗਾਂ, ਧਰਮ ਦੇ ਨਾਮ ਤੇ ਨਹੀਂ ਹੋਈਆਂ। ਜਿਹੜਾ ਕਹਿੰਦਾ ਇੱਕ ਦੂਜੇ ਨੂੰ ਧਰਮ ਦੇ ਨਾਮ ਤੇ ਮਾਰਤਾ ਗਿਆ, ਜੰਗਾਂ ਹੁਣ ਉਹ ਤੋਂ ਬਾਅਦ 'ਚ ਵੀ ਹੋਈਆਂ ਨੇ। ਚਲੋ ਧਰਮ ਦੀ ਛੱਡੋ, ਵਰਲਡ ਵਾਰ ਵਿੱਚ ਈਸਾਈਆਂ ਦੇ ਵਿਚਕਾਰ ਹੀ ਹੋਈ ਸੀ। ਵਰਲਡ ਵਾਰ 2 ਈਸਾਈਆਂ ਦੇ ਵਿਚਕਾਰ ਹੋਈ ਸੀ, ਉਸ ਤੇ ਮੁਸਲਮਾਨ ਕੋਈ ਹੈ ਨਹੀਂ ਥਾ।
ਤੇ ਮੁਸਲਮਾਨਾਂ ਦੇ ਆਉਣ ਤੋਂ ਪਹਿਲਾਂ ਹਿੰਦੁਸਤਾਨ 'ਚ ਜੰਗਾਂ ਹੁੰਦੀਆਂ ਤੇ ਭਾਰਤ 'ਚ ਆਪਣੇ ਤੌਰ ਤੇ ਹੁੰਦੀਆਂ ਸੀਆਂ। 47 ਤੋਂ ਬਾਅਦ ਇਹ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹਮੇਸ਼ਾ ਸਿੱਖ ਧਰਮ ਨਾਲ ਸੰਬੰਧਿਤ ਬਣਦਾ ਆ ਰਿਹਾ ਹੈ, ਬਣਦਾ ਆ ਰਿਹਾ ਨਾ?
ਬਣਦਾ ਆ ਰਿਹਾ।
ਤੇ ਕਿੰਨੀ ਵਾਰੀ ਗੁਰੂ ਘਰਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ ਨੇ, ਹੁਣ ਕਿਹਨੂੰ ਦੋਸ਼ੀ ਕਹੋਗੇ ਤੁਸੀਂ? ਗੁਰੂ ਗ੍ਰੰਥ ਸਾਹਿਬ ਦੀਆਂ, ਗੁਰੂ ਘਰਾਂ ਦੇ ਬਹੁਤ ਦੋਸ਼ੀ ਹੋਣ। ਸਾਡੀ ਹਕੂਮਤ ਹੈ, ਸਿੱਖਾਂ ਦੀ ਹਕੂਮਤ ਹੈ, ਸਿੱਖਾਂ ਦਾ ਹਾਕਮ ਹੈ, ਚਾਹੇ ਉਹ ਹੈ, ਸਿੱਖਾਂ ਦੀ ਪੁਲਿਸ ਹੈ, ਸਿੱਖਾਂ ਦਾ ਸੂਬਾ ਹੈ, ਹਾਲੇ ਤੱਕ ਸਜ਼ਾ ਨਹੀਂ ਦਿੱਤੀ ਗਈ। ਕੀ ਕਹੋਗੇ? ਇਹ ਹਾਕਮਾਂ ਦਾ ਹਮੇਸ਼ਾ ਦਸਤੂਰ ਰਿਹਾ ਹੈ। ਹੁਣ ਤਾਂ ਅਸੀਂ ਕੋਈ ਨਹੀਂ, ਇਹ ਤਾਂ ਸਾਡੇ ਸਾਹਮਣੇ ਦੀਆਂ ਗੱਲਾਂ ਨੇ। ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰਤਾ ਗਿਆ। ਕੀ ਗੱਲ ਹੈ ਜੀ? ਅਸੀਂ ਮਤਲਬ ਕਹਿੰਦਾ ਵੀ ਉਹਨਾਂ ਨੇ 1857 ਤੋਂ ਬਾਅਦ ਜਿਹੜਾ ਇਤਿਹਾਸ ਬਦਲਿਆ, ਉਹਨਾਂ ਨੇ ਇਸ ਤਰ੍ਹਾਂ ਬਣਾਇਆ ਤੇ ਮੁਸਲਮਾਨਾਂ ਨੂੰ ਦਿਖਾਇਆ ਗਿਆ ਸ਼ਿਵਾਜੀ ਮਰਾਠੇ ਕਿ ਤੁਹਾਡੀਆਂ ਮਸੀਤਾਂ ਢਾਉਂਦਾ ਹੈ ਤੇ ਮੁਸਲਮਾਨਾਂ ਪਰ ਅਤਿਆਚਾਰ ਕਰਦਾ ਹੈ। ਮੁਸਲਮਾਨਾਂ ਦੇ ਦਿਲ 'ਚ ਨਫ਼ਰਤ ਪੈ ਗਈ। ਹਿੰਦੂਆਂ ਨੂੰ ਦਿਖਾਇਆ ਗਿਆ ਮਹਿਮੂਦ ਗਜ਼ਨਵੀ ਤੁਹਾਡੇ ਮੰਦਰ ਤੋੜਦਾ ਹੈ। ਸਿੱਖਾਂ ਨੂੰ ਦਿਖਾਇਆ ਗਿਆ ਔਰੰਗਜ਼ੇਬ। ਤੇ ਇਹ ਵੀ ਕਿਹਾ ਗਿਆ ਕਿ ਗੁਰੂ ਨਾਨਕ ਸਾਹਿਬ ਤੇ ਬਾਕੀ ਦੇ ਸਿੱਖ ਗੁਰੂ ਸਾਹਿਬਾਨ ਉਹਨਾਂ ਨੂੰ, ਮੁਗਲਾਂ ਨੂੰ ਦੁਸ਼ਮਣ ਸਮਝ, ਮੁਸਲਮਾਨਾਂ ਨੂੰ ਦੁਸ਼ਮਣ ਸਮਝ ਕੇ ਨਫ਼ਰਤ ਕਰਦੇ ਸਨ। ਜੇ ਨਫ਼ਰਤ ਕਰਦੇ ਸੀ ਗੁਰੂ ਸਾਹਿਬਾਨ, ਤਾਂ ਮੁਸਲਮਾਨਾਂ ਦੀ ਫਿਰ ਬਾਣੀ ਕਿਉਂ ਦਰਜ ਹੈ ਸੱਤ ਮੁਸਲਮਾਨਾਂ ਦੀ ਗੁਰੂ ਗ੍ਰੰਥ ਸਾਹਿਬ 'ਚ? ਇੱਕ ਸਿੱਖ ਨਤਮਸਤਕ ਹੁੰਦਾ ਗੁਰੂ ਗ੍ਰੰਥ ਸਾਹਿਬ ਨੂੰ, ਸੱਤ ਬਾਣੀ ਹੁੰਦਾ ਨਤਮਸਤਕ ਹੁੰਦਾ ਨਾ। ਇਹਦਾ ਮਤਲਬ ਵੀ ਬਾਅਦ 'ਚ ਮਗਰੋਂ ਕਿਸੇ ਤੀਜੇ ਹੱਥ ਨੇ ਇਤਿਹਾਸ 'ਚ ਰਲਗੱਡ ਕਰਕੇ ਇਹ ਕਾਰਾ ਕੀਤਾ ਹੈ। ਸਿੱਖ ਇਤਿਹਾਸ ਦੱਸਦਾ ਹੈ ਕਿ ਸਿੱਖ ਗੁਰੂ ਸਾਹਿਬਾਨ ਤੇ ਮੁਸਲਮਾਨ ਬਜ਼ੁਰਗਾਂ ਦੇ ਆਪਸ ਵਿੱਚ ਬਹੁਤ ਬੜੀ ਪ੍ਰੇਮ ਭਰੇ ਸੰਬੰਧ ਸਨ ਤੇ ਉਹ ਦਿਲੋਂ ਇੱਕ ਦੂਜੇ ਨੂੰ ਪਿਆਰ ਦੇ ਤੇ ਸਤਿਕਾਰ ਦੇ ਸਨ। ਪਰ ਗੁਰੂ ਸਾਹਿਬਾਨ ਤੋਂ ਚੋਖਾ ਸਮਾਂ ਮਗਰੋਂ ਕਿਸੇ ਤੀਜੇ ਹੱਥ ਨੇ ਮਿਥਿਹਾਸ ਘੜ ਕੇ ਸਾਡੇ ਇਤਿਹਾਸ 'ਚ ਮਿਲਾਤਾ ਤਾਂ ਕਿ ਸਾਡੀ ਏਕਤਾ ਨੂੰ, ਪਿਆਰ ਨੂੰ ਅਨੇਕਤਾ 'ਚ ਬਦਲਿਆ ਜਾ ਸਕੇ ਮੁਸਲਮਾਨਾਂ ਨੂੰ। ਦੂਸਰੀ ਉਹਨਾਂ ਨੇ ਕਿਹਾ ਵੀ ਭਾਰਤ ਵੱਖ-ਵੱਖ ਕੌਮਾਂ ਦਾ ਦੇਸ਼ ਹੈ। ਉਹ ਦੇਖ ਚੁੱਕੇ ਤੇ ਵੀ ਸਾਰੀਆਂ ਕੌਮਾਂ ਇਕੱਠੀਆਂ ਮਿਲ ਕੇ ਲੜੀਆਂ ਨੇ। ਉਹਨਾਂ ਨੇ ਕਿਹਾ ਵੀ ਇਹਦੇ ਵਾਸਤੇ ਕੀਤਾ ਜਾਵੇ, ਇਹਨਾਂ ਦੇ ਇਤਿਹਾਸ ਬਦਲਿਆ ਜਾਵੇ ਤਾਂ ਕਿ ਆਉਣ ਵਾਲੀ ਨਸਲਾਂ 'ਚੋਂ ਨਫ਼ਰਤ ਪੈਦਾ ਹੋ ਜਾਊਗੀ। 1857 ਤੱਕ ਤੁਸੀਂ ਮੈਨੂੰ ਖੋਜ ਕੇ ਦੱਸ ਦਿਓ, ਇੱਕ ਵੀ ਝਗੜਾ ਨਹੀਂ ਹੋਇਆ ਇੰਡੀਆ 'ਚ ਧਰਮ ਦੇ ਨਾਮ ਤੇ। 1857 ਤੋਂ ਬਾਅਦ 1890 'ਚ ਪਹਿਲਾ ਝਗੜਾ ਹੋਇਆ ਸੀ ਫਸਾਦ ਧਰਮ ਦੇ ਨਾਮ ਤੇ। ਜਦੋਂ ਨਵੀਂ ਨਸਲ ਤਿਆਰ ਹੋ ਗਈ, ਉਹਨੇ ਨਵਾਂ ਇਤਿਹਾਸ ਪੜ੍ਹ ਲਿਆ ਤੇ ਉਹਨਾਂ ਨੂੰ ਇੱਕ ਦੂਜੇ 'ਚ ਨਫ਼ਰਤ ਹੋਈ। ਉਹਨਾਂ ਨੇ ਕੀ ਕੀਤਾ?
ਜੰਗਾਂ ਤਾਂ ਲੱਗਦੀਆਂ ਹੀ ਰਹੀਆਂ ਨੇ।
ਜੰਗਾਂ ਲੜੀਆਂ, ਵੈਸੇ ਹੁੰਦੀਆਂ ਜੰਗਾਂ, ਧਰਮ ਦੇ ਨਾਮ ਤੇ ਨਹੀਂ ਹੋਈਆਂ। ਜਿਹੜਾ ਕਹਿੰਦਾ ਇੱਕ ਦੂਜੇ ਨੂੰ ਧਰਮ ਦੇ ਨਾਮ